ਸੋ ਲਓ ਜੀ, ਇਸ ਵੇਲੇ ਪੰਜਾਬ ਦੇ ਮੁੰਡਿਆਂ ਦੇ ਚਿਹਰਿਆਂ ਤੇ ਖੁਸ਼ੀ ਆ ਗਈ ਆ। ਕਹਿੰਦੇ ਜੇ ਆਪਾਂ ਕੁੜਤੇ ਪਜਾਮੇ, ਕੋਟ ਪੈਂਟ ਲੈਣ ਤੇ MATU SHREE DASTAR ਬਾਘੇ ਪੁਰਾਣੇ ਜਾਣਾ। ਆਹ ਦੇਖੋ, ਬਾਜ਼ਾਰ 'ਚ ਜਿਹੜੇ ਮਰਜ਼ੀ ਸਟੋਰ ਤੇ ਜਾ ਕੇ ਪਤਾ ਕਰੋ, ਕੋਈ ਪੰਦਰਾਂ ਹਜ਼ਾਰ ਮੰਗਦਾ, ਕੋਈ ਸੋਲਾਂ ਹਜ਼ਾਰ ਮੰਗਦਾ। ਇੱਥੇ ਸਾਨੂੰ ਟੂ ਪੀਸ ਕੋਟ ਪੈਂਟ ਦਵਾਂਗੇ, ਉਨੱਤੀ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ ਦੇ ਦਿਆਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਣਾ, ਇੱਥੇ ਤੁਹਾਨੂੰ ਦਵਾਂਗੇ ਸੈਂਤੀ ਸੌ ਸੱਠ ਦੇ ਵਿੱਚ ਸਿਲਾਈ ਕਰਕੇ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਰੰਗਾਂ ਦੇ ਵਿੱਚ ਕਹਿੰਦੇ ਕੁਆਲਿਟੀ ਬਹੁਤ ਆ। ਬਾਈ ਜੀ, ਰੰਗ ਕਿੰਨੇ ਕੁ ਤਰ੍ਹਾਂ ਦੇ ਆ?
ਦੇਖੋ ਜੀ, ਰੰਗਾ ਮੇਚੀ ਸਾਡੇ ਕੋਲ ਫੁੱਲ ਹੈ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਦੇ ਵਿੱਚ। ਆ ਮੁੰਡਿਆਂ ਵਾਸਤੇ ਖਜ਼ਾਨਾ ਲੈ ਕੇ ਆ ਗਏ। ਕਹਿੰਦੇ ਦਸ ਬਾਰਾਂ ਹਜ਼ਾਰ ਤੋਂ ਕੋਟ ਪੈਂਟ ਸਵਾਈ ਦੇ ਨਾਲ ਘੱਟ ਨਹੀਂ ਪੈਂਦਾ, ਪਰ MATU SHREE DASTAR ਬਾਘੇ ਪੁਰਾਣੇ ਦੇ ਵਿੱਚ ਆ ਜਾਓ, ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਥ੍ਰੀ ਪੀਸ ਨਾਲ ਸਟਿਚ ਕਰਕੇ, ਰੰਗ ਪਸੰਦ ਦੇ, ਚਾਹੇ ਲਾਈਟ ਲੈਣੇ, ਡਾਰਕ ਲੈਣੇ ਆ, ਜਿੱਦਾਂ ਦੇ ਮਰਜ਼ੀ ਪਸੰਦ ਕਰਕੇ ਰੰਗ ਲੈ ਸਕਦੇ ਹੋ। ਔਰ ਦੂਜੀ ਗੱਲ
ਦੇਖੋ ਜੀ, ਗੱਲ ਇੱਥੇ ਨਹੀਂ ਕਹਿੰਦੇ ਗੱਲ ਮੁੱਕਣ ਦੇਣੀ ਹੈਗੀ। ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਹੈਵੀ ਰੇਂਜ ਚਾਹੀਦੀ ਆ, ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਤੇ ਸਾਡੇ ਕੋਲ ਟੌਪ ਟੌਪ ਦੀਆਂ ਚੀਜ਼ਾਂ ਆ। ਤੁਸੀਂ ਲਾਈਨਿੰਗ ਦੇ ਵਿੱਚ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ, ਫਾਇਦੇ ਸਾਡੇ ਹਰ ਪੱਖੋਂ ਬਹੁਤ ਵੱਡੇ ਵੱਡੇ ਹੋਣੇ ਆ।
ਦੇਖੋ ਦੇਖੋ ਜੀ, ਕੁੜਤੇ ਪਜਾਮੇ ਦੇ ਵਿੱਚ ਚਾਹੇ ਲੇਲਣ ਲੈ ਲਓ, paper cotton, Giza cotton, white ਦੀਆਂ ਸਾਡੇ ਕੋਲ ਪੱਚੀ ਤੋਂ ਤੀਹ ਤਰ੍ਹਾਂ ਦੀਆਂ ਕੁਆਲਿਟੀਆਂ। ਜਿਹੜਾ ਸਾਡਾ ਕੁੜਤਾ ਪਜਾਮਾ ਵਾਈਟ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਭਾਜੀ, ਸੱਤ ਸੌ ਰੁਪਏ ਦੇ ਕੁੜਤੇ ਪਜਾਮੇ ਤੋਂ।
ਦੇਖੋ ਜੀ, ਜਿਹੜੇ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਰੁਪਏ ਦੇ ਕੁੜਤੇ ਪਜਾਮੇ ਸਿੰਗਰਾਂ ਦਾ ਨਾਮ ਲੈ ਕੇ ਵੇਚੀ ਜਾਂਦੇ ਦੁਕਾਨਦਾਰ, ਉਹੀ ਕੁੜਤਾ ਪਜਾਮਾ ਤਿੰਨ ਹਜ਼ਾਰ ਵਾਲਾ ਸਾਡੇ ਕੋਲ ਸੱਤ ਸੌ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦਾਂਗੇ। ਸੋ ਤੁਸੀਂ ਸ਼ਰਟਾਂ ਲੈਣੀਆਂ ਹੈਗੀਆਂ, ਦੇਖੋ ਚੈੱਕ ਦੇ ਵਿੱਚ ਡਾਰਕ ਕਲਰ, ਲਾਈਟ ਕਲਰ, ਲਾਈਨਾਂ ਵਾਲੀਆਂ, ਵੱਡੇ ਛੋਟੇ ਡੱਬ, ਜਿੱਦਾਂ ਦਾ ਮਰਜ਼ੀ ਤੁਸੀਂ ਇਹਦੇ ਵਿੱਚ ਡਿਜ਼ਾਈਨ ਲੈ ਲਓ। ਇਸ ਤੋਂ ਇਲਾਵਾ ਤੁਸੀਂ ਚੈੱਕ ਕਰੋ ਉੱਪਰੋਂ ਲੈ ਕੇ ਹੇਠਾਂ ਤੱਕ।
ਦੇਖੋ ਜੀ, ਸ਼ੇਰਵਾਨੀਆਂ ਦੇ ਵਿੱਚ ਸ਼ੇਰਵਾਨੀਆਂ ਦੇ ਵਿੱਚ ਸਾਡੇ ਕੋਲ ਬਹੁਤ ਹੀ ਵਧੀਆ ਡਿਜ਼ਾਈਨ ਹੈ। ਜਿਹੜੀ ਸ਼ੇਰਵਾਨੀ ਤੁਸੀਂ ਬਾਜ਼ਾਰ 'ਚ ਪੰਜ ਛੇ ਹਜ਼ਾਰ ਰੈਂਟ ਤੇ ਲੈਂਦੇ ਹੋ, ਅਸੀਂ ਤੁਹਾਨੂੰ ਪੰਜ ਛੇ ਹਜ਼ਾਰ 'ਚ ਰੈਡੀ ਕਰਕੇ ਦੇ ਦਿੰਦੇ ਹਾਂ। ਡਿਜ਼ਾਈਨ ਜਿੱਦਾਂ ਦੇ ਮਰਜ਼ੀ ਮਨਪਸੰਦ, ਤੁਸੀਂ ਲਾਈਟ ਡਿਜ਼ਾਈਨ ਬਣਾ ਸਕਦੇ ਹੋ, ਤੁਸੀਂ ਡਾਰਕ ਡਿਜ਼ਾਈਨ ਬਣਾ ਸਕਦੇ ਹੋ, ਜਿੱਦਾਂ ਦੀ ਤੁਹਾਡੀ ਪਸੰਦ।
ਬਈ ਤੁਸੀਂ ਜਾਣਾ ਜਾਗੋ ਤੇ, ਨਾਈਟ ਪਾਰਟੀ ਤੇ, ਤੁਸੀਂ ਕਹਿੰਦੇ ਹੋ ਵੀ ਸਾਨੂੰ ਡਿਜ਼ਾਈਨਰ ਕੁੜਤੇ ਪਜਾਮੇ ਚਾਹੀਦੇ ਨਾ, ਤੇ ਸਾਡੇ ਕੋਲ ਡਿਜ਼ਾਈਨਰ ਕੁੜਤੇ ਪਜਾਮੇ ਵਾਧੂ ਆ। ਚਾਹੇ ਤੁਸੀਂ ਥੀਮ ਬਣਾ ਲਓ, ਪੰਦਰਾਂ ਪੰਦਰਾਂ ਵੀਹ ਵੀਹ ਇੱਕੋ ਜਿਹਾ ਬਣਾ ਲਓ, ਸਾਡੇ ਕੋਲ ਸਟਾਕ ਕਾਫੀ ਹੈਗਾ। ਬਲੇਜ਼ਰਾਂ ਦੇ ਵਿੱਚ ਬਾਈ ਜੀ ਕਹਿੰਦੇ ਬਹੁਤ।
ਦੇਖੋ ਜੀ, ਚੈੱਕ ਬਲੇਜ਼ਰਾਂ ਦੇ ਵਿੱਚ, ਟੀਵੀ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ। ਤੁਸੀਂ ਬਲੇਜ਼ਰ ਬਣਾਉਣਾ ਡਿਜ਼ਾਈਨਰ ਆ, ਚੈੱਕ ਕਰੋ ਜੀ, ਡਿਜ਼ਾਈਨ ਇੱਥੇ ਰੈਡੀ ਕਰਕੇ ਦਿੰਨੇ ਆ। ਤੁਸੀਂ ਕੱਪੜਾ ਲੈ ਲੈਂਦੇ ਹੋ, ਤੁਹਾਨੂੰ ਚੈੱਕ ਕਰਵਾਈਦਾ ਭਾਜੀ ਬਣ ਕੇ ਟੂ ਪੀਸ ਲੱਗੂਗਾ ਕਿੱਦਾਂ। ਇੱਥੇ ਸੁਵਿਧਾਵਾਂ ਸਾਰੀਆਂ, ਇੱਥੇ ਫਾਇਦੇ ਬਹੁਤ ਹੈ, ਪਰ ਗੱਲ ਸਭ ਤੋਂ ਵੱਡੀ ਇਹ ਹੈ, ਇੱਥੇ ਲੁੱਟ ਨਹੀਂ ਹੋਣੀ, ਰੇਟ ਸਾਡਾ ਬਾਜ਼ਾਰ ਨਾਲੋਂ ਅੱਧਾ ਲੱਗੂਗਾ ਜੀ।
ਸੋ ਦਵਾ ਦਵ ਤੁਸੀਂ ਆ ਜਾਓ ਜੀ, ਫਾਇਦੇ ਗਰੰਟੀ ਦੇ ਨਾਲ ਕਹਿ ਰਹੇ ਆ, ਬਹੁਤ ਵੱਡੇ ਫਾਇਦੇ ਆ, ਬਹੁਤ ਟੌਪ ਦੀ ਕੁਆਲਿਟੀ, ਰੇਟ ਤੁਹਾਨੂੰ ਬਾਜ਼ਾਰ ਨਾਲੋਂ ਅੱਧੇ ਨਾਲੋਂ ਵੀ ਘੱਟ ਲੱਗਣੇ ਆ। ਪਹੁੰਚਣਾ ਕਿੱਥੇ ਆ? ਤੁਸੀਂ ਬਾਘੇ ਪੁਰਾਣੇ ਆਉਣਾ MATU SHREE DASTAR ਦੇ ਸਟੋਰ ਤੇ, ਜਿੱਥੇ ਪੰਜਾਬ ਦੇ ਮੁੰਡਿਆਂ ਦੀ ਜਿੰਦ ਜਾਨ ਬਣਿਆ ਹੋਇਆ। ਛੇਤੀ ਆ ਜਾਓ ਜੀ, ਬਹੁਤ ਸਾਰੇ ਫਾਇਦੇ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।